ਨਾਮ ਕੀ ਹੈ?
ਸਰ ਜੈਪਾਲ ਸਿੰਘ।
ਜਿਹਨੇ ਸਰ ਗੋਲੀਆਂ ਵੱਜੀਆਂ, ਉਹਦਾ ਕੀ ਨਾਮ ਆ?
ਸਰ ਰਾਣਾ।
ਕੀ ਗੱਲਬਾਤ ਹੋਈ, ਕੀ ਘਟਨਾ ਵਾ?
ਸਰ ਇਹ ਆਪਸ ਦੇ ਵਿੱਚ ਮੁੰਡਿਆਂ ਦੀ ਯਾਰੀ ਦੋਸਤੀ ਤੇ ਇਸ ਤਰ੍ਹਾਂ ਜਾਂਦੇ ਜੁੰਦੇ ਰਹਿੰਦੇ ਆ ਬਾਹਰ ਅੰਦਰ ਕਦੀ ਨਾ ਕਦੇ ਕਿਤੇ ਨਾ ਕਿਤੇ, ਤੇ ਇਦਾਂ ਹੀ ਅਚਾਨਕ ਅੱਜ ਵੀ ਇਦਾਂ ਹੀ ਗਏ ਨੇ ਤੇ ਉੱਥੇ ਜਾ ਕੇ ਪਤਾ ਲੱਗਾ ਕਿ ਇਹਦੇ ਲੜਾਈ ਹੋ ਗਈ ਹੈ। ਲੜਾਈ ਦੇ ਵਿੱਚ ਇਦਾਂ ਕਰਕੇ ਆਪਣੇ ਨਿੱਕੇ ਦੇ ਗੋਲੀਆਂ ਵੱਜੀਆਂ ਨੇ ਤੇ ਫਿਰ ਸਾਨੂੰ ਤਾਂ ਮਤਲਬ ਸਮਝ ਨਹੀਂ ਲੱਗਦੀ ਹੈ। ਘਰੋਂ ਬਸ ਨਿਕਲ ਕੇ ਇੱਧਰ ਨੂੰ ਆਏ, ਫਿਰ ਆਪਾਂ ਦੇਖਿਆ ਆ ਕੇ ਤੇ ਭਰਾ ਦੀ ਡੈਥ ਹੋਈ ਪਈ ਹੈ।
ਗੋਲੀਆਂ ਕਿੰਨਾ ਮਾਰੀਆਂ, ਪਤਾ ਲੱਗਾ ਕੁਛ?
ਗੋਲੀਆਂ ਦੇ ਭਾਜੀ ਹੁਣ ਇਹ ਜਿਹੜੇ ਵੀਰ ਨਾਲ ਗਏ ਇਹਨਾਂ ਨੂੰ ਤੇ ਪੱਕਾ ਪਤਾ ਹੋਊਗਾ, ਕਿਉਂਕਿ ਘਰੋਂ ਤੇ ਆਇਆ ਉਹਨਾਂ ਦੇ ਨਾਲ, ਉਹਨਾਂ ਨੂੰ ਤੇ ਪੱਕਾ ਹੀ ਪਤਾ ਹੋਊਗਾ, ਕਿਉਂਕਿ ਸਾਨੂੰ ਤਾਂ ਹੁਣ ਅਸੀਂ ਤਾਂ ਘਰੇ ਰਹਿੰਦੇ, ਅਸੀਂ ਇਦਾਂ ਦੇ ਕੰਮਾਂ 'ਚ ਜਾਂਦੇ ਨਹੀਂ, ਆਪਾਂ ਕੰਮ ਕਰਦੇ ਹਾਂ ਆਪਣਾ। ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿਉਂਕਿ ਉਹਨਾਂ ਦੇ ਨਾਲ ਰਹਿੰਦਾ ਹੈ।
ਕਿਹੜਾ ਕਿਹੜਾ ਨਾਲ ਇਹਨੂੰ ਲਾ ਕੇ ਗਿਆ ਇਹ, ਕਿੱਥੇ ਲੈ ਕੇ ਗਿਆ ਸੀ?
ਇਹ ਤੇ ਵੀਰ ਜੀ ਅਹ ਸਾਜਨ ਹੋਣੀ ਵੀਰ ਆ, ਹੋਰ ਵੀ ਦੋ ਚਾਰ ਜਣੇ ਨੇ, ਇਕੱਠੇ ਰਹਿੰਦੇ ਨੇ ਤੇ ਇਹ ਜਾਂਦੇ ਹੀ ਰਹਿੰਦੇ ਨੇ। ਇਹ ਨਹੀਂ ਕਿ ਅੱਜ ਗਏ ਆ, ਇਹ ਜਾਂਦੇ ਹੀ ਰਹਿੰਦੇ ਨੇ। ਯਾਰੀ ਦੋਸਤੀ ਇਹਨਾਂ ਦੀ, ਇਹ ਜਾਂਦੇ ਹੀ ਰਹਿੰਦੇ ਨੇ।
ਪਰ ਇਹ ਡੈਥ ਹੋਈ ਹੈ, ਬਾਕੀ ਠੀਕ ਹੈ?
ਹਾਂਜੀ, ਬਾਕੀ ਸਾਰੇ ਠੀਕ ਆ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਭਰਾ ਨੂੰ ਇਨਸਾਫ ਚਾਹੀਦਾ ਵਾ।
ਕਿੰਨੀ ਇਹਦੀ ਉਮਰ ਸੀ?
ਵੀਰ ਦੀ ਉਮਰ ਇੱਕੀ ਸਾਲ।
ਵਿਆਹਿਆ ਕਿ ਜਾਂ ਕੁਆਰਾ ਸੀ?
ਨਹੀਂ ਜੀ, ਕੁਆਰਾ ਜੀ ਹਜੇ, ਛੋਟਾ ਭਰਾ, ਬੱਚਾ ਹਜੇ।
ਕੰਮ ਕੀ ਕਰਦਾ ਸੀ ਇਹ ਮੁੰਡਾ?
ਕੰਮ ਵੀਰ ਜੀ ਪਿੰਡ ਦਾ ਕਰਦਾ ਜੇ, ਮਜ਼ਦੂਰੀ ਕਰਦਾ ਵੀਰ। ਆਪਾਂ ਵੀ ਸਾਰੇ ਮਜ਼ਦੂਰੀ ਕਰਦੇ ਆ, ਆਪਾਂ ਵੀ ਕੋਈ ਨੌਕਰੀ ਨਹੀਂ ਕਰਦਾ ਸਰਕਾਰੀ ਕੋਈ ਵੀ। ਹਾਂਜੀ।
ਤੁਹਾਡਾ ਨਾਮ ਕੀ ਹੈ?
ਹਰਪ੍ਰੀਤ ਸਿੰਘ।
ਹਰਪ੍ਰੀਤ, ਕਿੱਥੋਂ ਦੇ ਰਹਿਣ ਵਾਲੇ ਜੋ?
ਸੁਰ ਸਿੰਘ ਦੇ।
ਸੁਰ ਸਿੰਘ। ਇਹ ਜਿਹਦੀ ਨੌਜਵਾਨ ਦੀ ਡੈਥ ਹੋਈ, ਉਹਦਾ ਨਾਮ ਕੀ ਹੈ ਤੇ ਕੀ ਵਾਕਿਆ ਹੋਇਆ ਸਾਰਾ?
ਹਾਂਜੀ। ਰਾਣਾ ਸਿੰਘ ਹੋਰਾਂ ਨਾਲ।
ਜੀ।
ਹਾਂਜੀ।
ਤੇ ਕੀ ਵਾਕਿਆ ਕੀ ਹੋਇਆ ਵਾ?
ਉਹਨੂੰ ਘਰੋਂ ਬਸ ਇੰਨਾ ਕਹਿ ਕੇ ਲੈ ਕੇ ਕਿ ਜਾਣਾ ਆਪਾਂ ਕਿਤੇ, ਬਾਅਦ ਵਿੱਚ ਮੇਰੇ ਭਰਾ ਨੂੰ ਮਾਰਤਾ, ਗੋਲੀਆਂ ਮਾਰ।
ਹੂੰ। ਗੋਲੀਆਂ ਕਿੰਨਾ ਮਾਰੀਆਂ?
ਝਗੜਾ ਹੋਇਆ ਸੀ।
ਅੱਛਾ।
ਹਾਂਜੀ।
ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ?
ਰਫਲ ਦੇ ਫਾਇਰ ਵੱਜੇ ਤਿੰਨ ਛਾਤੀ 'ਚ।
ਅੱਛਾ, ਕੋਈ ਕੋਈ ਰੰਜਿਸ਼, ਕੋਈ ਲੜਾਈ ਪੁਰਾਣੀ?
ਕੋਈ ਵੈਰ ਨਹੀਂ, ਬਸ ਯਾਰੀ ਦੋਸਤੀ ਦੇ ਮੁੰਡੇ ਦੇ ਨਾਲ ਖੜਿਆ ਸੀ ਉਹਨੂੰ।
ਕਿਹੜਾ ਮੁੰਡਾ ਵਾ ਜਿਹਨੇ ਨਾਲ ਖੜਿਆ ਇਹਨੂੰ?
ਸਾਜਨ ਸਿੰਘ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ?
ਆਪਣੇ ਭਰਾ ਨੂੰ ਇਨਸਾਫ ਚਾਹੀਦਾ, ਬਸ ਗੱਲ ਸਿੱਧੀ ਜੀ
ਇਹਦੀ ਕਿੰਨੀ ਉਮਰ ਸੀ?
ਵੀਹ ਇੱਕੀ ਸਾਲ ਗਈ।
ਅੱਛਾ, ਇਹ ਕੀ ਕੰਮ ਕਰਦਾ ਸੀ?
ਪੇੜ ਦਾ।
ਅੱਛਾ, ਪੇਂਟ ਦਾ ਕੰਮ ਕਰਦਾ ਸੀ।
ਹਾਂਜੀ।
ਤੇ ਅੱਜ ਇਹ ਪਿੰਡ ਬਾਕੀਪੁਰ ਕੀ ਕਰਨ ਗਿਆ ਸੀ?
ਬਾਕੀ ਹੋਰ ਭਾਜੀ ਮੈਂ ਤੇ ਬਸ ਕੰਮ ਤੇ ਗਿਆ,
ਹੂੰ।
ਮੈਨੂੰ ਬਸ ਮਗਰੋਂ ਇੰਨਾ ਕਿਹਾ ਗਿਆ ਕਿ ਤੇਰੇ ਭਰਾ ਦੇ ਸੱਟਾਂ ਲੱਗੀਆਂ, ਛੇਤੀ ਆ ਜਾ।
ਹੂੰ। ਕੀ ਵੇਖਿਆ ਤੁਸੀਂ?
ਆਉਂਦਿਆਂ ਨੂੰ ਮੇਰੇ ਭਰਾ ਦੀ ਲਾਸ਼ ਪਈ।
ਸਰ, ਇੱਥੇ ਤਰਨ ਤਾਰਨ ਪਿੰਡ ਬਾਕੀਪੁਰ ਵਿੱਚ ਥੋੜਾ ਜਿਹਾ ਝਗੜਾ ਹੋਇਆ ਜਿਹਦੇ ਵਿੱਚ ਗੋਲੀਆਂ ਚੱਲੀ ਹੈ, ਤੇ ਸਰ ਇਹ ਕੀ ਮਾਮਲਾ ਸਰ?
ਇਹ ਜੀ ਸੀਗਾ ਸੁਰ ਸਿੰਘ ਦੇ ਮੁੰਡੇ ਸੀਗੇ ਤੇ ਨਾਲ ਬਾਕੀਪੁਰ ਦੇ ਮੁੰਡੇ ਸੀ। ਇਹਨਾਂ ਦਾ ਆਪਸ ਚ ਕੋਈ ਲੜਕੀ ਦਾ ਕੀ ਰੌਲਾ ਸੀਗਾ, ਉਹ 'ਚ ਆਪਸ ਚ ਪਹਿਲੇ ਕਿਤੇ ਰਾਜੀਨਾਮਾ ਹੋ ਗਿਆ ਸੀ। ਉਹ ਫਿਰ ਮੁੰਡੇ ਮੁੰਡਿਆਂ ਨੇ ਕਿਤੇ ਆਪਣੇ ਟਾਈਮ ਰੱਖ ਲਿਆ ਸੀਗਾ। ਟਾਈਮ ਰੱਖਦੇ ਦੇ ਵਿੱਚ ਫਿਰ ਜਿਹੜਾ ਸੁਰ ਸਿੰਘ ਦਾ ਲੜਕਾ ਸੀ ਰਾਣਾ ਸੀਗਾ, ਉਹਦੇ ਚੈਸਟ ਤੇ ਗੋਲੀ ਵੱਜੀ ਸੀਗੀ, ਉਹਦੀ ਡੈਥ ਹੋਈ ਗਈ।
ਸਰ, ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਦੇ ਅਸੀਂ ਇੱਕ ਤਾਂ ਰੇਡਸ ਪਾਰਟੀ ਸਾਡੇ ਸਾਰੇ ਪਾਸੇ ਗਈ ਹੈਗੀਆਂ, ਵੀਡੀਓ ਕਲਿੱਪ ਤਰ੍ਹਾਂ ਦੇਖ ਰਹੇ ਆਪਾਂ ਸਾਰੇ, ਤੇ ਮਦਈ ਦਾ ਜਿਹੜਾ ਬਿਆਨ ਅਸੀਂ ਲਿਖ ਰਹੇ ਹਾਂ, ਬਿਆਨ ਲਿਖ ਕੇ ਪਰਚਾ ਦੇ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਪਾਰਟੀ ਗਈ ਆ, ਉਹ ਜਿਹੜੇ ਜਿਹੜੇ ਬੰਦੇ ਸਾਨੂੰ ਲੱਗਦੇ ਵੀ ਇਹ ਬੰਦੇ ਸੀਗੇ ਇਨਵੋਲਵ ਸੀਗੇ, ਤੇ ਉਹਨਾਂ ਦੇ ਉਹਨਾਂ ਨੂੰ ਅਸੀਂ ਅਰੈਸਟ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਾ ਸੀਸੀਟੀਵੀ ਦੇ ਵਿੱਚ ਕਾਫੀ ਜਣਾ ਕੋਈ ਹੱਲਾ ਗੁੱਲਾ ਚੱਲ ਰਿਹਾ, ਗੋਲੀਆਂ ਵੀ ਚੱਲ ਰਹੀਆਂ, ਸੀਸੀਟੀਵੀ ਦੇ ਵਿੱਚ ਆ ਰਿਹਾ।
ਹਾਂਜੀ, ਉਹ ਸੀਸੀਟੀਵੀ ਅਸੀਂ ਲਿੱਤੀ ਕਿ ਤੇ ਉਸੇ ਹਿਸਾਬ ਦੇ ਨਾਲ ਜਿਹੜੇ ਤੇ ਤੇ ਸਾਨੂੰ ਲੱਗਦਾ ਵੀ ਇਹ ਬੰਦੇ ਸੀਗੇ ਤੇ ਉਹਨਾਂ ਉੱਪਰ ਰੇਟ ਅਪ ਕਰਕੇ ਤੇ ਉਹਨਾਂ ਨੂੰ ਕੈਚ ਅਪ ਕਰ ਰਹੇ ਹਾਂ।